ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਮੇਰੇ ਆਪਣੇ ਪਿੰਡ ਦੇ ਵਿੱਚੋਂ, ਹਰਾਜ ਪਿੰਡ ਦੇ ਵਿੱਚੋਂ। ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਆ। ਬਾਈ ਦਾ ਖੇਤੀਬਾੜੀ ਦਾ ਕੰਮ ਆ, ਖੇਤੀਬਾੜੀ ਦੇ ਨਾਲ ਨਾਲ ਕੁਛ ਪਸ਼ੂ ਬਾਈ ਦੇ ਘਰੇ ਰੱਖੇ ਹੋਏ ਆ। ਇਹਨਾਂ ਦੇ ਵਿੱਚੋਂ ਇੱਕ ਅੱਜ ਗੱਭਣ ਝੋਟੀ ਪਹਿਲਾ ਸੂਆ ਵਿਕਾਊ ਕੀਤੀ ਆ। ਪ੍ਰੋਪਰ ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਜੀ।
ਠੀਕ ਆ। ਨਾਂ ਦੱਸ ਦੀ ਬਾਈ ਆਪਣਾ।
ਆਪਣਾ ਨਾਮ ਨਰਿੰਦਰ ਸਿੰਘ ਹੈ ਜੀ।
ਨਰਿੰਦਰ ਸਿੰਘ।
ਹਾਂਜੀ।
ਠੀਕ ਆ ਬਾਈ ਨਰਿੰਦਰ, ਆਪਣਾ ਨੰਬਰ ਵੀ ਦੱਸ ਦਿਓ ਜੀ।
ਬਾਹਠ ਤਿੰਨ ਛਿਆਨਵੇਂ ਪੰਤਾਲੀ ਤਿੰਨ ਉਨਤਾਲੀ।
ਠੀਕ ਠੀਕ ਆ। ਤੇ ਝੋਟੀ ਬਾਈ ਘਰ ਦੀ ਆ?
ਘਰ ਦੀ ਹੈ ਜੀ।
ਠੀਕ ਆ। ਪਹਿਲਾ ਸੂਆ ਸੂਣਾ?
ਹਾਂ, ਪਹਿਲਾ ਸੂਆ ਜੀ।
ਕਿੰਨੇ ਦਿਨ ਲੈ ਜੂ ਬਾਈ?
ਇਹ ਲੈ ਜੂ ਦਸ ਪੰਦਰਾਂ ਦਿਨ।
ਦਸ ਪੰਦਰਾਂ ਦਿਨ ਲੈ ਜੂ।
ਹਾਂਜੀ।
ਠੀਕ ਆ। ਇਹਦੀ ਮਦਰ ਰਿਕਾਰਡ ਦੁੱਧ ਦਾ ਕੀ ਰਿਹਾ ਬਈ?
ਅੱਠ ਕਿਲੋ ਡੰਗ ਦਾ ਜੀ।
ਠੀਕ ਆ, ਅੱਠ ਕਿਲੋ, ਸੋਲਾਂ ਕਿਲੋ ਜਾਣੀ ਕਿ ਟਾਈਮ ਦੋਵੇਂ ਟਾਈਮਾਂ ਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਇਹਦਾ ਕੀ ਅਨੁਮਾਨ ਕਰਦੇ ਵੀ ਪਹਿਲੇ ਸੂਏ ਕਿੰਨਾ ਕੁ ਪਾ ਦੂ?
ਇਹ ਪਹਿਲੇ ਸੂਏ ਕੱਢ ਜੂ ਪੰਜ ਕਿਲੋ।
ਪੰਜ ਕਿਲੋ, ਦਸ ਕਿਲੋ ਦੇ ਲਗਭਗ ਕੱਢੂਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਸੀਮਨ ਅੱਗੇ ਕਿਹੜਾ ਲਵਾਤਾ ਬਈ ਇਹਦੇ?
ਇਹ ਸਰਕਾਰੀ ਡਾਕਟਰ ਦੇ ਭਰਾਏ ਪਿੰਡ ਵਾਲੇ ਤੋਂ।
ਠੀਕ ਆ, ਸਰਕਾਰੀ ਸੀਮਨ ਲੱਗਿਆ।
ਹਾਂਜੀ ਹਾਂਜੀ ਹਾਂਜੀ।
ਆਪ ਦਾ ਤਾਂ ਇਹਦਾ ਪਤਾ ਨਹੀਂ ਹੋਣਾ ਬਈ, ਹਨਾ? ਠੀਕ ਆ। ਲਓ ਵੀ ਸੋਹਣੇ ਕੱਦ ਕਾਠ ਦੇ ਵਿੱਚ ਆ,
ਬਿਲਕੁਲ ਠੰਡੀ ਹੈ, ਸੀਲ ਝੋਟੀ।
ਬਿਲਕੁਲ ਜੇ ਗੱਲ ਕਰੀਏ ਠੰਡੀ ਸੀਲ ਆ, ਮੋਹਰਾ ਕੈਟਾਗਰੀ ਦੇ ਵਿੱਚ ਆ, ਕੱਦ ਕਾਠ ਸੋਹਣਾ। ਹਵਾਨੇ ਦੀ ਜੱਜਮੈਂਟ ਤੁਹਾਨੂੰ ਨੇੜੇ ਹੋ ਕੇ ਕਰਵਾ ਦਿੰਨੇ ਆ, ਦੇਖ ਸਕਦੇ ਆ। ਮਗਰਲੇ ਪਾਸੋਂ ਜੇ ਹਵਾਨੇ ਦੀ ਗੱਲ ਕਰੀਏ ਨਾ, ਬਹੁਤ ਸੋਹਣਾ ਤਿਆਰ ਕੀਤਾ ਹੋਇਆ ਕਰਮ ਵਾਲੀ ਨੇ। ਬਾਕੀ ਦਸ ਪੰਦਰਾਂ ਦਿਨ ਬਾਈਆਂ ਦਾ ਸੂਣ ਦੇ ਵਿੱਚ ਲੈ ਜਾਣੇ। ਦੇਖ ਸਕਦੇ ਦੇਖ ਸਕਦੇ ਸੋਹਣਾ ਥਣਾਂ ਦਾ ਸਾਈਜ਼ ਆ। ਬਾਕੀ ਦਸ ਪੰਦਰਾਂ ਦਿਨ ਸੂਣ ਦੇ ਵਿੱਚ ਪਏ ਆ, ਸੋਹਣਾ ਥਣ ਬਣਾ ਜਾਣਾ ਤਕਰੀਬਨ, ਜੱਜਮੈਂਟ ਤੁਹਾਨੂੰ ਹੋ ਜਾਣੀ ਹੈ। ਕੱਦ ਕਾਠ ਦੀ ਗੱਲ ਕਰੀਏ, ਸੋਹਣਾ ਕੱਦ ਕਾਠ ਆ। ਬਾਕੀ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਪੂਛ ਦੇ ਵਿੱਚ ਹੀ ਦੋ ਕੁ ਵਾਲ ਜੇ ਗੱਲ ਕਰੀਏ ਨਾ ਫੁੱਲ ਜੇ ਚ ਹੈਗੇ ਆ ਚਿੱਟੇ, ਬਾਕੀ ਜੈਡ ਬਲੈਕ ਆ। ਤੋਰ ਕੇ ਤੁਹਾਨੂੰ ਵਿਖਾਉਣੇ ਆ। ਲੈ ਬਈ ਖੋਲ ਲਈ, ਇੱਕ ਵਾਰੀ ਗੇੜਾ ਕਢਵਾ ਦੀ। ਲਓ ਵੀ ਦੇਖ ਸਕਦੇ ਹਵਾਨੇ ਦੀ ਕਰਮ ਵਾਲੀ ਦੀ ਤਿਆਰੀ ਬਹੁਤ ਸੋਹਣੀ ਆ। ਬਾਕੀ ਕੋਈ ਦਸ ਦਿਨ ਨਾਲ ਜਾਂਦੀ ਹੈ ਤਾਂ ਅਨੁਮਾਨ ਆ ਵੀ ਸੋਹਣਾ ਹਵਾਨਾ ਇਹਨੇ ਤਿਆਰ ਕਰ ਜਾਣਾ। ਜਿਹੜੇ ਵੀਰ ਦੇ ਪਸੰਦ ਹੋਵੇ, ਪਹਿਲਾ ਸੂਆ ਗੱਭਣ ਝੋਟੀ ਆ, ਦਸ ਤੋਂ ਪੰਦਰਾਂ ਦਿਨਾਂ ਸੂਣ ਦੇ ਵਿੱਚ ਬਾਕੀ ਆ। ਬਾਈ ਦਾ ਨਾਂ ਹੈਗਾ ਨਰਿੰਦਰ ਸਿੰਘ ਤੇ ਨੰਬਰ ਫੋਨ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਰੇਟ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਰੇਟ ਕੀ ਕਰਦੇ ਆ ਬਾਈ?
ਡੇਢ ਲੱਖ ਰੁਪਏ।
ਲੱਖ ਰੁਪਈਆ।
ਹਾਂਜੀ।
ਠੀਕ ਆ, ਥੋੜਾ ਬਹੁਤਾ ਮਾਨਤਾਨ ਕਰਦੇ ਆ।
ਹਾਂ, ਮੌਕੇ ਤੇ ਹੋ ਜੂਗੀ।
ਠੀਕ ਆ। ਲਓ ਵੀ ਲੱਖ ਰੁਪਈਆ ਰੇਟ ਆ, ਮੌਕੇ ਤੇ ਮਾਨਤਾਨ ਹੋ ਜੂ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਝੋਟੀ ਤੁਹਾਨੂੰ ਦੁਬਾਰੇ ਫੇਰ ਹਵਾਨੇ ਦੀ ਜੱਜਮੈਂਟ ਕਰਵਾ ਦਿੰਨੇ ਆ।
ਦੇਖ ਸਕਦੇ ਆ, ਕੋਈ ਏਡੀ ਤਿਆਰੀ ਨਹੀਂ, ਜੇ ਗੱਲ ਕਰੀਏ ਉੱਤੋਂ ਕੋਈ ਪੋਲੀ ਨਹੀਂ ਪਈ। ਅਨੁਮਾਨ ਆ ਵੀ ਕੋਈ ਦਸ ਬਾਰਾਂ ਦਿਨ ਇਹਨੇ ਲੈ ਜਾਣੇ ਆ। ਸੋਹਣੇ ਕੱਦ ਕਾਠ ਦੇ ਵਿੱਚ ਆ ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।